ਚਲੋ ਜੀ, ਜ਼ਿਆਦਾ ਤਾਂ ਨਹੀਂ।
ਠੀਕ ਹੈ ਬਾ, ਇੱਥੇ ਰੱਖਣਾ ਵਿਵੇਕ ਸ਼ਰਮਾ ਕੋ ਐ ਨਹੀਂ ਘੁੰਮ ਜਾਣਾ, ਹੋਰ ਉਹ ਐ ਘੁੰਮ ਜਾਂਦੇ ਨੇ ਕਰਕੇ ਐ ਬਸ ਕੈਮਰੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਅੱਜ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਤਲਖ ਟਿੱਪਣੀਆਂ ਹੋਈਆਂ, ਉੱਥੇ ਹੀ ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ ਸਵਾਲਾਂ ਦੇ ਘੇਰਿਆਂ ਦੇ ਵਿੱਚ ਵੀ ਲਿਆਂਦਾ। ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਮੌਜੂਦ ਨੇ ਮੇਰੇ ਨਾਲ ਇੰਦਰਜੀਤ ਸਿੰਘ ਚਹਿਲ। ਸਵਾਗਤ ਹੈ ਇੰਦਰਜੀਤ ਤੁਹਾਡਾ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਕਿ ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਅੱਜ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਪ੍ਰਸ਼ਾਸਨ ਨੂੰ ਵੀ ਸਵਾਲਾਂ ਦੇ ਘੇਰਿਆਂ ਦੇ ਵਿੱਚ ਲਿਆਂਦਾ ਗਿਆ ਹੈ, ਤੇ ਕੀ ਵਧੇਰੇ ਜਾਣਕਾਰੀ ਹੈ ਤੁਹਾਡੇ ਕੋਲ?
ਸਭ ਤੋਂ ਪਹਿਲਾਂ ਗਗਨ ਦੱਸ ਦਈਏ ਕਿ ਇਹ ਜਿਹੜਾ ਮੇਅਰ ਚੋਣਾਂ ਦਾ ਮੁੱਦਾ ਸੀ, ਦਰਅਸਲ ਇਹਦੇ 'ਚ ਮੇਨ ਗੱਲ ਇਹ ਸੀ, ਪਹਿਲਾਂ ਹੁੰਦਾ ਮੇਅਰ ਦੀਆਂ ਚੋਣਾਂ ਹੁੰਦੀਆਂ, ਉਹਦੇ ਬਾਅਦ ਵਿੱਚੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਕਥਿਤ ਤੌਰ ਤੇ ਧਾਂਦਲੀ ਕਰਨ ਦੇ ਦੋਸ਼ ਲਾਉਂਦੇ ਆ, ਫਿਰ ਉਹ ਮਾਮਲਾ ਜਾਂਦਾ ਮਾਨਯੋਗ ਹਾਈ ਕੋਰਟ ਦੇ ਵਿੱਚ। ਪਰ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਸਮਾਂ ਉਹ ਤਿੰਨ ਹਫ਼ਤਿਆਂ ਦਾ ਦੇ ਦਿੱਤਾ ਜਾਂਦਾ, ਜਿਹਦੇ ਤੋਂ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਸੰਤੁਸ਼ਟ ਨਹੀਂ ਸੀ ਤੇ ਫਿਰ ਉਹ ਮਾਨਯੋਗ ਸੁਪਰੀਮ ਕੋਰਟ ਵੱਲ ਦਾ ਰੁਖ ਕਰਦੇ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਚੀਜ਼ ਆ ਜਿਹੜੀ ਇਹਨੂੰ ਹਾਈਲਾਈਟ ਕੀਤਾ ਸੀ, ਇਹਦੇ ਬਾਰੇ ਬਿਆਨ ਦਿੱਤਾ ਸੀ ਕਿ ਅਸੀਂ ਸੁਪਰੀਮ ਕੋਰਟ ਜਾਵਾਂਗੇ, ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਉਸੇ ਅਹਿਮ ਫੈਸਲੇ ਦੇ ਉੱਤੇ ਚਰਚਾ ਹੋਈ ਤੇ ਇੱਕ ਆਪਾਂ ਕਹਿੰਦੇ ਨੇ ਕਿ ਤਲਖ ਟਿੱਪਣੀਆਂ ਦਾ ਖਾਕਾ ਖੋਲ ਦਿੱਤਾ ਗਿਆ ਮਾਨਯੋਗ ਸੀਜੇਆਈ ਦੇ ਵੱਲੋਂ। ਉਹਨਾਂ ਦੇ ਵੱਲੋਂ ਪਹਿਲੀ ਗੱਲ ਤੇ ਸਭ ਤੋਂ ਜਿਹੜੀ ਅੰਦਰਲੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਉਹਨਾਂ ਨੇ ਉਹ ਵੀਡੀਓ ਦੇਖੀ, ਜਿਹੜੀ ਵੀਡੀਓ ਨੂੰ ਸਰਕੂਲੇਟ ਕੀਤਾ ਜਾ ਰਿਹਾ, ਜਿੱਥੇ ਪ੍ਰੀਜ਼ਾਈਡਿੰਗ ਆਫੀਸਰ ਨੇ ਜਿਹੜੇ ਉਹ ਸਿਗਨੇਚਰ ਕਰ ਰਿਹਾ ਵੋਟਾਂ ਤੇ, ਉਹਦੇ ਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਕਹਿੰਦੇ ਬੜਾ ਮੈਨੂੰ ਬੜਾ ਦੁੱਖ ਲੱਗਿਆ ਇਹ ਚੀਜ਼ ਦੇਖ ਕੇ। ਉਹਨਾਂ ਨੇ ਸਿੱਧਾ ਸਿੱਧਾ ਆਖਿਆ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਜਿਹੜੇ ਅਫਸਰ ਨੇ, ਜਿਹੜੇ ਰਿਟਰਨਿੰਗ ਅਫਸਰ ਨੇ, ਇਹ ਬਾਰ-ਬਾਰ ਕੈਮਰੇ ਵੱਲ ਕਿਉਂ ਦੇਖ ਰਿਹਾ, ਕਿਉਂਕਿ ਉਹਨਾਂ ਦੀ ਨਜ਼ਰ ਕੈਮਰੇ ਵੱਲ ਨੂੰ ਜਾ ਰਹੀ ਸੀ, ਬੜੀ ਵਾਰ ਦੇਖਿਆ ਗਿਆ, ਕਿਉਂਕਿ ਆਪਾਂ ਵੀ ਉੱਥੇ ਮੌਜੂਦ ਸੀ ਉਸ ਦਿਨ। ਉਹ ਕਹਿੰਦੇ ਵੀ ਬਾਰ-ਬਾਰ ਕੈਮਰੇ ਵੱਲ ਕਿਉਂ ਦੇਖ ਰਿਹਾ, ਕਿ ਇਹ ਕੋਈ ਭਗੌੜੇ ਨੇ? ਇਹ ਕੋਈ ਭਗੌੜੇ ਤੇ ਹੈ ਨਹੀਂ ਵੀ ਹਾਂ ਇਹ ਡਰਦੇ ਹੋਣ ਕੈਮਰਿਆਂ ਤੋਂ। ਤੇ ਦੂਜੀ ਗੱਲ ਉਹ ਕਹਿੰਦੇ ਇਸ ਅਫਸਰ ਦੇ ਉੱਤੇ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਇਸ ਅਫਸਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹਨੇ ਜਿਸ ਤਰੀਕੇ ਦੇ ਨਾਲ ਵੋਟਾਂ ਦੇ ਉੱਤੇ ਨਿਸ਼ਾਨੀਆਂ ਲਗਾਈਆਂ ਨੇ। ਇਹ ਮਾਨਯੋਗ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੇ। ਤੇ ਨਾਲ ਦੇ ਨਾਲ ਉਹ ਕਹਿੰਦੇ ਵੀ ਬੈਲਟ ਪੇਪਰ ਅਤੇ ਵੀਡੀਓ ਰਿਕਾਰਡਿੰਗ ਹੈ ਜਿਹੜੀ, ਉਹ ਸਾਰੇ ਦੇ ਸਾਰੇ ਦਸਤਾਵੇਜ਼ ਨੇ, ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਉਹ ਸਾਰੇ ਅੱਜ ਪੰਜ ਵਜੇ ਤੱਕ ਜਮ੍ਹਾਂ ਕਰਵਾ ਕਰਵਾਉਣੇ ਪੈਣਗੇ ਤੇ ਉੱਥੇ ਰਜਿਸਟਰਾਰ ਜਨਰਲ ਜਿਹੜੇ ਬੈਠਦੇ ਆ ਉਹਨਾਂ ਦੇ ਕੋਲ ਉਹ ਸਾਰੇ ਦਸਤਾਵੇਜ਼ ਨੇ ਜਿਹੜੇ ਉਹ ਜਮ੍ਹਾਂ ਕਰਵਾਉਣੇ ਪੈਣੇ ਆ। ਉਹ ਕਹਿੰਦੇ ਵੀ ਅਸੀਂ ਨਹੀਂ ਚਾਹੁੰਦੇ ਕਿ ਇਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਲੋਕਤੰਤਰ ਦੀ ਹੱਤਿਆ ਹੋਵੇ। ਤੇ ਬਜਟ ਸੈਸ਼ਨ ਨੂੰ ਲੈ ਕੇ ਸਭ ਤੋਂ ਵੱਡੀ ਗੱਲ ਆਖੀ ਗਈ ਹੈ, ਬੁੱਧਵਾਰ ਨੂੰ, ਅਗਲੇ ਬੁੱਧਵਾਰ ਨੂੰ, ਭਾਵ ਕਿ ਦੋ ਦਿਨਾਂ ਬਾਅਦ ਬਜਟ ਸੈਸ਼ਨ ਹੈ ਜਿਹੜਾ ਉਹ ਬੁਲਾਇਆ ਜਾਣਾ ਸੀ ਚੰਡੀਗੜ੍ਹ ਦਾ, ਬਟ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਦਿੱਤੇ ਆ ਕਿ ਅਗਲੀ ਸੁਣਵਾਈ ਹੈ ਜਿਹੜੀ ਉਹ ਆਉਣ ਵਾਲੇ ਸੋਮਵਾਰ ਨੂੰ ਹੋਏਗੀ ਤੇ ਉਦੋਂ ਤੱਕ ਬਜਟ ਸੈਸ਼ਨ ਜਿਹੜਾ ਤੁਸੀਂ ਕਰਵਾਉਣਾ ਸੀ ਉਹਦੇ ਉੱਤੇ ਰੋਕ ਹੈ ਜੀ, ਉਹ ਰੋਕ ਮਤਲਬ ਕਿ ਉਹਦਾ ਭਾਵ ਇਹ ਹੈ ਕਿ ਹੁਣ ਤੁਸੀਂ ਜਿਹੜਾ ਪਰਸੋਂ ਨੂੰ ਬਜਟ ਸੈਸ਼ਨ ਕਰਵਾਉਣਾ ਸੀ, ਚੰਡੀਗੜ੍ਹ ਦੇ ਵੱਲੋਂ ਕਰਵਾਇਆ ਜਾਣਾ ਸੀ ਯੂਟੀ ਦੇ ਵੱਲੋਂ, ਉਹ ਹੁਣ ਕੈਂਸਲ, ਫਿਲਹਾਲ ਦੇ ਲਈ ਸਥਗਿਤ ਕਰ ਦਿੱਤਾ ਗਿਆ, ਪੋਸਟਪੋਨ ਕਰ ਦਿੱਤਾ ਗਿਆ, ਉਹਦੇ ਤੇ ਰੋਕ ਲਗਾ ਦਿੱਤੀ ਹੈ। ਤੇ ਸੀਜੇਆਈ ਦੇ ਵੱਲੋਂ ਜਿਹੜੀਆਂ ਤਲਖ ਟਿੱਪਣੀਆਂ ਕੀਤੀਆਂ ਗਈਆਂ ਨੇ, ਬੜੇ ਮਾਇਨੇ ਰਖਾਉਂਦੀਆਂ ਨੇ, ਕਿਉਂਕਿ ਇੱਕ ਪਾਸੇ ਜਿੱਥੇ ਭਾਰਤੀ ਜਨਤਾ ਪਾਰਟੀ ਵਾਲੇ ਪਾਸਿਓਂ, ਹਲੇ ਆਪਾਂ ਵੀ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਹਾਂ ਸੱਚੀ ਧਾਂਦਲੀ ਹੋਈ ਹੈ, ਪਰ ਆਪਾਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੂੰ ਜੇਕਰ ਕੋਟ ਕਰਕੇ ਦੇਖੀਏ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਉੱਚ ਲੀਡਰਸ਼ਿਪ ਹੈ ਜਿਹੜੀ, ਜਿਨ੍ਹਾਂ ਦੇ ਵਿੱਚ ਜੇਪੀ ਨੱਡਾ ਸਾਹਿਬ ਆਉਂਦੇ ਨੇ, ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਜਾਂਦਾ। ਟਵੀਟ ਦੇ ਵਿੱਚ ਬੀਜੇਪੀ ਚੰਡੀਗੜ੍ਹ ਵਾਲਾ ਜਿੰਨਾ ਕਾਡਰ ਹੈਗਾ ਉਹਨਾਂ ਦਾ ਧੰਨਵਾਦ ਤਾਂ ਕੀਤਾ ਹੀ ਜਾਂਦਾ, ਉਹਨਾਂ ਦੀ ਹੌਸਲਾ ਅਫਜ਼ਾਈ ਤਾਂ ਕੀਤੀ ਜਾਂਦੀ ਹੈ, ਨਾਲ ਦੀ ਨਾਲ ਇੰਡੀਆ ਅਲਾਈਅੰਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੱਡੀਆਂ ਗੱਲਾਂ ਆਖੀਆਂ ਜਾਂਦੀਆਂ ਨੇ। ਉਹ ਕਹਿੰਦੇ, ਇਹ ਕਹਿੰਦੇ ਸੀ ਕਿ ਸਾਡਾ ਪਹਿਲਾ ਮੈਚ ਹੈ ਤੇ ਪਹਿਲੇ ਮੈਚ ਦੇ ਵਿੱਚ ਹੀ ਹਾਰ ਗਏ ਨੇ, ਤੀਲਾ ਤੀਲਾ ਹੋ ਗਏ ਨੇ, ਇਹਨਾਂ ਦਾ ਕੋਈ ਵੀ ਆਧਾਰ ਨਹੀਂ ਰਿਹਾ। ਤੇ ਉਸ ਚੀਜ਼ ਨੂੰ ਤੁਸੀਂ ਵੇਖੋ, ਭਾਰਤੀ ਜਨਤਾ ਪਾਰਟੀ ਨੇ ਉਸ ਚੀਜ਼ ਦੇ ਉੱਤੇ ਕੋਈ ਵੀ ਰਿਐਕਸ਼ਨ ਉਦਾਂ ਦਾ ਨਹੀਂ ਦਿੱਤਾ ਸੀ ਜਿੱਦਾਂ ਦਾ ਵਿਰੋਧੀ ਪਾਰਟੀ ਉਹਨਾਂ ਦੇ ਕੋਲੋਂ ਭਾਲ ਰਹੀਆਂ ਸੀ। ਉਹਨਾਂ ਨੇ ਆਖਿਆ ਕਿ ਇੱਕ ਨੰਬਰ ਦੇ ਵਿੱਚ ਚੋਣਾਂ ਹੋਈਆਂ, ਐਸਾ ਕੁਝ ਵੀ ਨਹੀਂ ਹੈ। ਦੂਜੇ ਪਾਸੇ ਦੂਜੀ ਵੱਖਰੀ ਜਿਹੜੀ ਵਿਰੋਧੀ ਧਿਰ ਹੈ ਉਹ ਦੋਸ਼ ਲਾਉਂਦੀ ਰਹੀ ਕਿ ਧਾਂਦਲੀ ਹੋਈ ਹੈ। ਤੇ ਹੁਣ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਦੋਂ ਫੈਸਲਾ ਮਾਮਲਾ ਜਾਂਦਾ ਤੇ ਉੱਥੋਂ ਜਦੋਂ ਇਹ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਤਾਂ ਇਹ ਬੜੇ ਮਾਇਨੇ ਰਖਾਉਂਦੀਆਂ ਨੇ। ਇਹ ਉਹਨਾਂ ਜਿਨ੍ਹਾਂ ਨੇ ਵਾਹ ਵਾਹੀ ਕੀਤੀ ਸੀ ਉਹਨਾਂ ਦੇ ਲਈ ਵੀ ਬੜੇ ਮਾਇਨੇ ਰਖਾਉਂਦੀਆਂ ਨੇ, ਤੇ ਜਿਹੜੇ ਦੋਸ਼ ਲਗਾ ਰਹੇ ਸੀ ਕਿ ਸਾਡੇ ਨਾਲ ਧਾਂਦਲੀ ਹੋਈ ਹੈ, ਧੱਕੇਸ਼ਾਹੀ ਹੋਈ ਹੈ, ਉਹਨਾਂ ਦੇ ਲਈ ਵੀ ਬੜੇ ਮਾਇਨੇ ਰਖਾਉਂਦੀਆਂ। ਪਰ ਇਹਨਾਂ ਦੇ ਪਰਸਪੈਕਟਿਵ ਅਲੱਗ-ਅਲੱਗ ਨੇ ਦੋਨਾਂ ਜਣਿਆਂ ਦੇ ਵਾਸਤੇ, ਦੋਨਾਂ ਧਿਰਾਂ ਵਾਸਤੇ, ਇਹ ਚੀਜ਼ ਆਪਾਂ ਮੰਨਦੇ ਹਾਂ। ਸੋ ਇਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਵੀ ਅੱਜ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਦਫ਼ਤਰ ਆ ਜਿੱਥੇ ਚੋਣਾਂ ਹੋਈਆਂ ਸੀ, ਉੱਥੇ ਅੱਜ ਆਮ ਆਦਮੀ ਪਾਰਟੀ ਦੇ ਕੌਂਸਲਰ ਸੀ ਜਿਹੜੇ, ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਕਰਨ ਦੇ ਨਾਲ ਨਾਲ ਹੀ ਜਦੋਂ ਪ੍ਰਦਰਸ਼ਨ ਦੇ ਵਿੱਚ ਬੈਠੇ ਤਾਂ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਨੇ ਇਹ ਕਹਿੰਦਿਆਂ ਹੋਇਆਂ ਉਹਨਾਂ ਨੂੰ ਉੱਥੋਂ ਮੌਕੇ ਤੋਂ ਚੁੱਕ ਲਿਆ। ਉਹ ਕਹਿੰਦੇ ਜੀ ਇਹਨਾਂ ਨੇ ਪਰਮਿਸ਼ਨ ਲਈ ਸੀ, ਇੱਕ ਬੰਦਾ ਕਹਿੰਦੇ ਸਾਡਾ ਮੁੱਖ ਹੋਏਗਾ, ਚਾਰ ਜਣੇ ਉਹਦੇ ਨਾਲ ਹੋਣਗੇ, ਅਸੀਂ ਸ਼ਾਂਤਮਈ ਢੰਗ ਨਾਲ ਇੱਥੇ ਬੈਠ ਕੇ ਪ੍ਰਦਰਸ਼ਨ ਕਰਾਂਗੇ। ਉਹ ਕਹਿੰਦੇ ਤੁਸੀਂ ਦੇਖੋ ਅਸੀਂ ਦੋ ਗੱਡੀਆਂ ਭਰ ਕੇ ਲੈ ਗਏ ਇੱਥੋਂ, ਚਾਰ ਜਣੇ ਪੰਜ ਜਣੇ ਕਹਿ ਕੇ ਇਹਨਾਂ ਨੇ ਪੰਜਾਹ ਜਣੇ ਹੋਰ ਬੁਲਾ ਲਏ ਇੱਥੇ ਪ੍ਰਦਰਸ਼ਨ ਦੇ ਵਿੱਚ। ਇਹ ਸਿੱਧੀ ਸਿੱਧੀ ਉਲੰਘਣਾ ਕਰ ਰਹੇ ਨੇ ਹੁਕਮਾਂ ਦੀ, ਤਾਂ ਕਰਕੇ ਅਸੀਂ ਇਹਨਾਂ ਨੂੰ ਚੁੱਕਿਆ। ਤੇ ਹੁਣ ਇਸੇ ਚੀਜ਼ ਦੇ ਨਾਲ ਨਾਲ ਹੀ ਉਹਨਾਂ ਨੇ ਆਖਿਆ ਕਿ ਅੱਗੇ ਵੀ ਅਸੀਂ ਪ੍ਰਦਰਸ਼ਨ ਕਰਦੇ ਰਵਾਂਗੇ। ਦਿੱਲੀ ਦੇ ਵਿੱਚ ਵੀ ਇਹਦੀ ਗੂੰਜ ਹੈ ਜਿਹੜੀ ਦਿੱਲੀ ਤੱਕ ਪਹੁੰਚੀ ਸੀ। ਸੋ ਮਾਮਲਾ ਬੜਾ ਵਾਈਡਰ ਹੋ ਗਿਆ ਸੀ, ਕਿਉਂਕਿ ਸਿੱਧੇ ਤੌਰ ਤੇ ਦੇਖੀਏ ਇੰਡੀਆ ਗੱਠਜੋੜ ਆ ਜਿਹੜਾ, ਉਹਦੀ ਪਹਿਲਾ ਉਹਦਾ ਸੱਚੀ ਹੀ ਪਹਿਲਾ ਮੈਚ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ, ਤੇ ਪਹਿਲੇ ਮੈਚ ਦੇ ਵਿੱਚ ਇਸ ਤਰੀਕੇ ਦੇ ਸਿਨੈਰੀਓ ਨਿਕਲ ਕੇ ਸਾਹਮਣੇ ਆਉਣਾ ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਸੀ। ਤੇ ਹੁਣ ਪਾਰਦਰਸ਼ਤਾ ਨੂੰ ਲੈ ਕੇ ਵੀ ਇੱਕ ਵੱਡਾ ਸਵਾਲ ਉੱਠਿਆ ਹੋਇਆ ਕਿ ਇਹ ਜਿਹੜਾ ਚੋਣਾਂ ਕਰਾਉਣ ਦਾ ਤੁਹਾਡਾ ਤਰੀਕਾ, ਇਹਦੇ 'ਚ ਕੋਈ ਨਾ ਕੋਈ ਬਦਲਾਅ ਹੋਣਾ ਚਾਹੀਦਾ। ਤੇ ਹੁਣ ਮਾਨਯੋਗ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਤੇ ਆਪਾਂ ਇੱਕ ਵਾਰ ਫਿਰ ਤੋਂ ਮਾੜੀ ਜਾਣਕਾਰੀ ਦੇ ਦਈਏ ਕਿ ਜਿਹੜੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬੜਾ ਦੁੱਖ ਹੋਇਆ ਇਹ ਚੀਜ਼ ਵੇਖ ਕੇ, ਜਿਹੜਾ ਸੂਤਰ ਦੱਸਦੇ ਆ ਅੰਦਰਲੇ ਸੂਤਰ ਇਹ, ਤੇ ਇਹਦੀ ਅਗਲੀ ਸੁਣਵਾਈ ਸੋਮਵਾਰ ਨੂੰ ਹੋਣੀ ਹੈ। ਜਿਹੜੇ ਸੀਜੇਆਈ ਸੀ ਉਹ ਬੜੇ ਦੁਖੀ ਹੋਏ ਵੀਡੀਓ ਦੇਖ ਕੇ। ਉਹਨਾਂ ਨੇ ਆਖਿਆ ਕਿ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਇਸ ਤਰੀਕੇ ਦੀ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦਾ ਘਾਣ ਸਾਡੇ ਦੇਸ਼ ਦੇ ਵਿੱਚ ਨਹੀਂ ਹੋਣਾ ਚਾਹੀਦਾ। ਪ੍ਰੈਜ਼ਾਈਡਿੰਗ ਅਫਸਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਬੰਦਾ ਬਾਰ-ਬਾਰ ਕੈਮਰੇ ਦੇ ਵੱਲ ਕਿਉਂ ਦੇਖ ਰਿਹਾ, ਕੀ ਇਹ ਕਿਸੇ ਕੇਸ ਦੇ ਵਿੱਚ ਭਗੌੜਾ? ਇਹ ਚੀਜ਼ ਵੀ ਆਖੀ ਕਿ ਤੇ ਬੈਲਟ ਪੇਪਰ ਤੇ ਵੀਡੀਓ ਰਿਕਾਰਡਿੰਗ ਜਿੰਨੇ ਵੀ ਦਸਤਾਵੇਜ਼ ਹੈਗੇ ਆ, ਇਹਨਾਂ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਰਜਿਸਟਰਾਰ ਜਨਰਲ ਦੇ ਕੋਲ ਸਾਰੇ ਦੇ ਸਾਰੇ ਜਿਹੜੇ ਡਾਕੂਮੈਂਟ ਨੇ ਇਹਨਾਂ ਨੂੰ ਉੱਥੇ ਜਮ੍ਹਾਂ ਕਰਵਾਉਣ ਦੇ ਆਦੇਸ਼ ਦਿੱਤੇ ਗਏ ਆ। ਗੱਗੀ, ਤੇ ਨਾਲ ਦੀ ਨਾਲ ਹੁਣ ਜਿਹੜਾ ਬਜਟ ਸੈਸ਼ਨ ਹੋਣਾ ਸੀ ਅਗਲੇ ਬੁੱਧਵਾਰ ਨੂੰ ਹੋਣਾ ਸੀ, ਭਾਵ ਕਿ ਕੱਲ੍ਹ ਦਾ ਦਿਨ ਛੱਡ ਕੇ ਬਜਟ ਸੈਸ਼ਨ ਹੋਣਾ ਸੀ, ਉਹਦੇ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਅਗਲੇ ਹੁਕਮਾਂ ਦੀ ਹੁਣ ਉਡੀਕ ਕੀਤੀ ਜਾ ਰਹੀ ਹੈ ਕਿ ਅਗਲੇ ਹੁਕਮਾਂ ਤੱਕ ਰੋਕ ਲੱਗੀ ਹੈ ਤੇ ਉਹ ਅਗਲੇ ਸੋਮਵਾਰ ਨੂੰ ਜਿਹੜੀ ਸੁਣਵਾਈ ਹੋਣੀ ਹੈ ਉਹਦੇ ਸਾਰਾ ਕੁਝ ਜੋ ਜੋ ਵੀ ਹੈਗਾ ਉਹ ਪਾਣੀ ਵਾਂਗੂ ਸਾਫ਼ ਹੋ ਜਾਏਗਾ ਕਿ ਦਸਤਾਵੇਜ਼ ਜਮ੍ਹਾਂ ਹੋਏ ਨੇ ਜਾਂ ਨਹੀਂ ਹੋਏ ਨੇ, ਤੇ ਬਜਟ ਸੈਸ਼ਨ ਦਾ ਅੱਗੇ ਜਾ ਕੇ ਕੀ ਕਰਨਾ ਤੇ ਦਸਤਾਵੇਜ਼ ਜਮ੍ਹਾਂ ਹੋਣ ਤੋਂ ਬਾਅਦ ਦੇ ਵਿੱਚ ਅਗਲੇਰੀ ਕਾਰਵਾਈ ਕੀ ਕਰਨੀ ਹੈ, ਤੇ ਮੁੱਖ ਤੌਰ ਦੇ ਉੱਤੇ ਜਿਹੜਾ ਸਮਾਂ ਮੰਗਿਆ ਗਿਆ ਸੀਗਾ ਉਹ ਉਹਦੇ ਉੱਤੇ ਵੀ ਕੋਈ ਨਾ ਕੋਈ ਜਿਹੜਾ ਅਹਿਮ ਫੈਸਲਾ ਅਗਲੀ ਸੋਮਵਾਰ ਵਾਲੀ ਸੁਣਵਾਈ ਦੇ ਵਿੱਚ ਸਾਹਮਣੇ ਆ ਸਕਦਾ। ਜੀ ਗਗਨ।
ਬਹੁਤ ਬਹੁਤ ਸ਼ੁਕਰੀਆ ਇੰਦਰ ਜੀ। ਤੇ ਇਸ ਨੂੰ ਮੇਰੇ ਨਾਲ ਮੇਰੇ ਸਹਿਯੋਗੀ ਇੰਦਰਜੀਤ ਸਿੰਘ ਚਹਿਲ, ਜਿਨ੍ਹਾਂ ਨੇ ਬੜੀ ਅਹਿਮ ਜਾਣਕਾਰੀ ਦਿੱਤੀ ਹੈ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਅੱਜ ਸੁਣਵਾਈ ਸੀ ਸੁਪਰੀਮ ਕੋਰਟ ਦੇ ਵਿੱਚ। ਸੋ ਹੁਣ ਵੇਖਣਾ ਇਹ ਹੋਵੇਗਾ ਕਿ ਅਗਲੀ ਜਿਹੜੀ ਸੁਣਵਾਈ ਹੈ ਉਹ ਸੋਮਵਾਰ ਨੂੰ ਰੱਖੀ ਗਈ ਹੈ। ਚੰਡੀਗੜ੍ਹ ਮੇਅਰ ਚੋਣਾਂ ਜਿਹੜੀਆਂ ਪਹਿਲਾਂ ਅਠਾਰਾਂ ਜਨਵਰੀ ਨੂੰ ਹੋਣ ਵਾਲੀਆਂ ਸਨ, ਪਰ ਕਿਤੇ ਨਾ ਕਿਤੇ ਪ੍ਰੈਜ਼ਾਈਡਿੰਗ ਅਫਸਰ ਦੇ ਬਿਮਾਰ ਹੋ ਜਾਣ ਦਾ ਜਿਹੜਾ ਕਾਰਨ ਸਾਹਮਣੇ ਆਉਂਦਾ ਹੈ ਤੇ ਪੋਸਟਪੋਨ ਹੋ ਜਾਂਦੀਆਂ ਨੇ ਚੋਣਾਂ, ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ ਹੈ। ਫਿਰ ਮਾਮਲਾ ਜਿਹੜਾ ਕੋਰਟ ਦੇ ਵਿੱਚ ਪਹੁੰਚਦਾ ਹੈ। ਛੇ ਫਰਵਰੀ ਦੀ ਤਰੀਕ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਮੰਨੀ ਜਾਂਦੀ ਹੈ, ਮੰਗੀ ਜਾਂਦੀ ਹੈ, ਪਰ ਚੋਣਾਂ ਹਾਈ ਕੋਰਟ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਦੂਰ ਹੈ ਇਹ ਤਰੀਕ। ਸੋ ਤੀਹ ਜਨਵਰੀ ਨੂੰ ਚੋਣਾਂ ਹੋ ਜਾਂਦੀਆਂ ਨੇ। ਮੇਅਰ ਚੋਣਾਂ ਦੇ ਵਿੱਚ ਜੋ ਨਤੀਜੇ ਸਾਹਮਣੇ ਆਉਂਦੇ ਨੇ, ਸੋ ਉਹ ਨਾਰਾਜ਼ਗੀ ਕਿਤੇ ਨਾ ਕਿਤੇ ਭੜਕਾਹਟ ਸਾਹਮਣੇ ਆਉਂਦੀ ਹੈ। ਨਤੀਜਿਆਂ ਨੂੰ ਲੈ ਕੇ ਨਾਖੁਸ਼ ਨਜ਼ਰ ਆਉਂਦੇ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਆਗੂ। ਸੋ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਸੁਪਰੀਮ ਕੋਰਟ ਵੱਲੋਂ ਤਿੱਖੀਆਂ ਅਹਿਮ ਟਿੱਪਣੀਆਂ ਕੀਤੀਆਂ ਗਈਆਂ ਕਿ ਲੋਕਤੰਤਰ ਦਾ ਘਾਣ, ਲੋਕਤੰਤਰ ਦਾ ਮਜ਼ਾਕ ਉਡਾਇਆ ਗਿਆ। ਸੋ ਹੁਣ ਮਾਣਯੋਗ ਸੁਪਰੀਮ ਕੋਰਟ ਵੱਲੋਂ ਡੀਸੀ ਚੰਡੀਗੜ੍ਹ ਤੋਂ ਚੁਣਾਵੀ ਦਸਤਾਵੇਜ਼ ਮੰਗੇ ਗਏ ਨੇ। ਉਹਦੇ ਵਿੱਚ ਚਾਹੇ ਵੀਡੀਓ ਰਿਕਾਰਡਿੰਗ ਕਹਿ ਲਈਏ ਜਾਂ ਬੈਲਟ ਪੇਪਰ, ਉਹ ਸਾਰੇ ਜਿਹੜੇ ਹੈ ਮੰਗੇ ਗਏ ਨੇ। ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਕਿਹਾ ਗਿਆ ਜਿਹੜੇ ਰਜਿਸਟਰਾਰ ਨੂੰ ਸਬਮਿਟ ਕਰਵਾਏ ਜਾਣ। ਸੋ ਹੁਣ ਅਗਲੀ ਤਰੀਕ ਜਿਹੜੀ ਹੈ ਉਹ ਸੋਮਵਾਰ ਪਈ ਹੈ, ਅਗਲੇ ਸੋਮਵਾਰ ਸੁਣਵਾਈ ਹੋਵੇਗੀ ਸੁਪਰੀਮ ਕੋਰਟ ਦੇ ਵਿੱਚ। ਸੋ ਸਾਰਿਆਂ ਦੇ ਜਿਹੜੀ ਹੈ ਨਿਗਾਹ ਹੈ ਉਹ ਇਹਨਾਂ ਮਾਮਲਿਆਂ ਦੇ ਉੱਤੇ, ਇਸ ਸੁਣਵਾਈ ਦੇ ਉੱਤੇ ਟਿਕੀ ਹੋਈ ਹੈ। ਜ਼ਿਆਦਾ ਤਾਂ ਨਹੀਂ?
ਠੀਕ ਹੈ ਬਾਈ, ਇੱਥੇ ਰੱਖਣਾ ਵਿਵੇਕ ਸ਼ਰਮਾ ਕੋ ਐ ਨਹੀਂ ਘੁੰਮ ਜਾਣਾ, ਹੋਰ ਉਹ ਐ ਘੁੰਮ ਜਾਂਦੇ ਨੇ ਕਰਕੇ ਐ ਬਸ ਕੈਮਰਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਅੱਜ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਤਲਖ ਟਿੱਪਣੀਆਂ ਹੋਈਆਂ, ਉੱਥੇ ਹੀ ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ ਸਵਾਲਾਂ ਦੇ ਘੇਰਿਆਂ ਦੇ ਵਿੱਚ ਵੀ ਲਿਆਂਦਾ। ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਮੌਜੂਦ ਨੇ ਮੇਰੇ ਨਾਲ ਇੰਦਰਜੀਤ ਸਿੰਘ ਚਹਿਲ। ਸਵਾਗਤ ਹੈ ਇੰਦਰਜੀਤ ਤੁਹਾਡਾ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਕਿ ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਅੱਜ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਪ੍ਰਸ਼ਾਸਨ ਨੂੰ ਵੀ ਸਵਾਲਾਂ ਦੇ ਘੇਰਿਆਂ ਦੇ ਵਿੱਚ ਲਿਆਂਦਾ ਗਿਆ ਹੈ, ਤੇ ਕੀ ਵਧੇਰੇ ਜਾਣਕਾਰੀ ਹੈ ਤੁਹਾਡੇ ਕੋਲ?
ਸਭ ਤੋਂ ਪਹਿਲਾਂ ਗਗਨ ਦੱਸ ਦਈਏ ਕਿ ਇਹ ਜਿਹੜਾ ਮੇਅਰ ਚੋਣਾਂ ਦਾ ਮੁੱਦਾ ਸੀ, ਦਰਅਸਲ ਇਹਦੇ 'ਚ ਮੇਨ ਗੱਲ ਇਹ ਸੀ, ਪਹਿਲਾਂ ਹੁੰਦਾ ਮੇਅਰ ਦੀਆਂ ਚੋਣਾਂ ਹੁੰਦੀਆਂ, ਉਹਦੇ ਬਾਅਦ ਵਿੱਚੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਕਥਿਤ ਤੌਰ ਤੇ ਧਾਂਦਲੀ ਕਰਨ ਦੇ ਦੋਸ਼ ਲਾਉਂਦੇ ਆ। ਫਿਰ ਉਹ ਮਾਮਲਾ ਜਾਂਦਾ ਮਾਨਯੋਗ ਹਾਈ ਕੋਰਟ ਦੇ ਵਿੱਚ, ਪਰ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਸਮਾਂ ਉਹ ਤਿੰਨ ਹਫ਼ਤਿਆਂ ਦਾ ਦੇ ਦਿੱਤਾ ਜਾਂਦਾ, ਜਿਹਦੇ ਤੋਂ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਸੰਤੁਸ਼ਟ ਨਹੀਂ ਸੀ ਤੇ ਫਿਰ ਉਹ ਮਾਨਯੋਗ ਸੁਪਰੀਮ ਕੋਰਟ ਵੱਲ ਦਾ ਰੁਖ ਕਰਦੇ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਚੀਜ਼ ਆ ਜਿਹੜੀ ਇਹਨੂੰ ਹਾਈਲਾਈਟ ਕੀਤਾ ਸੀ, ਇਹਦੇ ਬਾਰੇ ਬਿਆਨ ਦਿੱਤਾ ਸੀ ਕਿ ਅਸੀਂ ਸੁਪਰੀਮ ਕੋਰਟ ਜਾਵਾਂਗੇ। ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਉਸੇ ਅਹਿਮ ਫੈਸਲੇ ਦੇ ਉੱਤੇ ਚਰਚਾ ਹੋਈ ਤੇ ਇੱਕ ਆਪਾਂ ਕਹਿ ਦੇਣਾ ਕਿ ਤਲਖ ਟਿੱਪਣੀਆਂ ਦਾ ਖਾਕਾ ਖੋਲ ਦਿੱਤਾ ਗਿਆ ਮਾਨਯੋਗ ਸੀਜੇਆਈ ਦੇ ਵੱਲੋਂ। ਉਹਨਾਂ ਦੇ ਵੱਲੋਂ ਪਹਿਲੀ ਗੱਲ ਤੇ ਸਭ ਤੋਂ ਜਿਹੜੀ ਅੰਦਰਲੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਉਹਨਾਂ ਨੇ ਉਹ ਵੀਡੀਓ ਦੇਖੀ, ਜਿਹੜੀ ਵੀਡੀਓ ਨੂੰ ਸਰਕੂਲੇਟ ਕੀਤਾ ਜਾ ਰਿਹਾ, ਜਿੱਥੇ ਪ੍ਰੀਜ਼ਾਈਡਿੰਗ ਆਫੀਸਰ ਨੇ ਜਿਹੜੇ ਉਹ ਸਿਗਨੇਚਰ ਕਰ ਰਿਹਾ ਵੋਟਾਂ ਤੇ, ਉਹਦੇ ਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਕਹਿੰਦੇ ਬੜਾ ਮੈਨੂੰ ਬੜਾ ਦੁੱਖ ਲੱਗਿਆ ਇਹ ਚੀਜ਼ ਦੇਖ ਕੇ। ਉਹਨਾਂ ਨੇ ਸਿੱਧਾ ਸਿੱਧਾ ਆਖਿਆ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਜਿਹੜੇ ਅਫਸਰ ਨੇ, ਜਿਹੜੇ ਰਿਟਰਨਿੰਗ ਅਫਸਰ ਨੇ, ਇਹ ਬਾਰ-ਬਾਰ ਕੈਮਰੇ ਵੱਲ ਕਿਉਂ ਦੇਖ ਰਿਹਾ, ਕਿਉਂਕਿ ਉਹਨਾਂ ਦੀ ਨਜ਼ਰ ਕੈਮਰੇ ਵੱਲ ਨੂੰ ਜਾ ਰਹੀ ਸੀ, ਬੜੀ ਵਾਰ ਦੇਖਿਆ ਗਿਆ, ਕਿਉਂਕਿ ਆਪਾਂ ਵੀ ਉੱਥੇ ਮੌਜੂਦ ਸੀ ਉਸ ਦਿਨ। ਉਹ ਕਹਿੰਦੇ ਵੀ ਬਾਰ-ਬਾਰ ਕੈਮਰੇ ਵੱਲ ਕਿਉਂ ਦੇਖ ਰਿਹਾ, ਕੀ ਇਹ ਕੋਈ ਭਗੌੜੇ ਨੇ? ਇਹ ਕੋਈ ਭਗੌੜੇ ਤੇ ਹੈ ਨਹੀਂ ਵੀ ਹਾਂ ਇਹ ਡਰਦੇ ਹੋਣ ਕੈਮਰਿਆਂ ਤੋਂ। ਤੇ ਦੂਜੀ ਗੱਲ ਉਹ ਕਹਿੰਦੇ ਇਸ ਅਫਸਰ ਦੇ ਉੱਤੇ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਇਸ ਅਫਸਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹਨੇ ਜਿਸ ਤਰੀਕੇ ਦੇ ਨਾਲ ਵੋਟਾਂ ਦੇ ਉੱਤੇ ਨਿਸ਼ਾਨੀਆਂ ਲਗਾਈਆਂ ਨੇ। ਇਹ ਮਾਨਯੋਗ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੇ। ਤੇ ਨਾਲ ਦੇ ਨਾਲ ਉਹ ਕਹਿੰਦੇ ਵੀ ਬੈਲਟ ਪੇਪਰ ਅਤੇ ਵੀਡੀਓ ਰਿਕਾਰਡਿੰਗ ਹੈ ਜਿਹੜੀ, ਉਹ ਸਾਰੇ ਦੇ ਸਾਰੇ ਦਸਤਾਵੇਜ਼ ਨੇ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਉਹ ਸਾਰੇ ਅੱਜ ਪੰਜ ਵਜੇ ਤੱਕ ਜਮ੍ਹਾਂ ਕਰਵਾ ਕਰਵਾਉਣੇ ਪੈਣਗੇ ਤੇ ਉੱਥੇ ਰਜਿਸਟਰਾਰ ਜਨਰਲ ਜਿਹੜੇ ਬੈਠਦੇ ਆ ਉਹਨਾਂ ਦੇ ਕੋਲ ਉਹ ਸਾਰੇ ਦਸਤਾਵੇਜ਼ ਨੇ ਜਿਹੜੇ ਉਹ ਜਮ੍ਹਾਂ ਕਰਵਾਉਣੇ ਪੈਣੇ ਆ। ਉਹ ਕਹਿੰਦੇ ਵੀ ਅਸੀਂ ਨਹੀਂ ਚਾਹੁੰਦੇ ਕਿ ਇਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਲੋਕਤੰਤਰ ਦੀ ਹੱਤਿਆ ਹੋਵੇ। ਤੇ ਬਜਟ ਸੈਸ਼ਨ ਨੂੰ ਲੈ ਕੇ ਸਭ ਤੋਂ ਵੱਡੀ ਗੱਲ ਆਖੀ ਗਈ ਹੈ, ਬੁੱਧਵਾਰ ਨੂੰ, ਅਗਲੇ ਬੁੱਧਵਾਰ ਨੂੰ, ਭਾਵ ਕਿ ਦੋ ਦਿਨਾਂ ਬਾਅਦ ਬਜਟ ਸੈਸ਼ਨ ਹੈ ਜਿਹੜਾ ਉਹ ਬੁਲਾਇਆ ਜਾਣਾ ਸੀ ਚੰਡੀਗੜ੍ਹ ਦਾ, ਬਟ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਦਿੱਤੇ ਆ ਕਿ ਅਗਲੀ ਸੁਣਵਾਈ ਹੈ ਜਿਹੜੀ ਉਹ ਆਉਣ ਵਾਲੇ ਸੋਮਵਾਰ ਨੂੰ ਹੋਏਗੀ ਤੇ ਉਦੋਂ ਤੱਕ ਬਜਟ ਸੈਸ਼ਨ ਜਿਹੜਾ ਤੁਸੀਂ ਕਰਵਾਉਣਾ ਸੀ ਉਹਦੇ ਉੱਤੇ ਰੋਕ ਹੈ ਜੀ। ਉਹ ਰੋਕ ਮਤਲਬ ਕਿ ਉਹਦਾ ਭਾਵ ਇਹ ਹੈ ਕਿ ਹੁਣ ਤੁਸੀਂ ਜਿਹੜਾ ਪਰਸੋਂ ਨੂੰ ਬਜਟ ਸੈਸ਼ਨ ਕਰਵਾਉਣਾ ਸੀ, ਚੰਡੀਗੜ੍ਹ ਦੇ ਵੱਲੋਂ ਕਰਵਾਇਆ ਜਾਣਾ ਸੀ, ਯੂਟੀ ਦੇ ਵੱਲੋਂ, ਉਹ ਹੁਣ ਕੈਂਸਲ, ਫਿਲਹਾਲ ਦੇ ਲਈ ਸਥਗਿਤ ਕਰ ਦਿੱਤਾ ਗਿਆ, ਪੋਸਟਪੋਨ ਕਰ ਦਿੱਤਾ ਗਿਆ, ਉਹਦੇ ਤੇ ਰੋਕ ਲਗਾ ਦਿੱਤੀ ਹੈ ਤੇ ਸੀਜੇ ਪੋਸਟਪੋਨ ਕਰ ਦਿੱਤਾ ਗਿਆ, ਉਹਦੇ ਤੇ ਰੋਕ ਲਗਾ ਦਿੱਤੀ ਹੈ। ਤੇ ਸੀਜੇਆਈ ਦੇ ਵੱਲੋਂ ਜਿਹੜੀਆਂ ਤਲਖ ਟਿੱਪਣੀਆਂ ਕੀਤੀਆਂ ਗਈਆਂ ਨੇ ਬੜੇ ਮਾਇਨੇ ਰਖਾਉਂਦੀਆਂ ਨੇ, ਕਿਉਂਕਿ ਇੱਕ ਪਾਸੇ ਜਿੱਥੇ ਭਾਰਤੀ ਜਨਤਾ ਪਾਰਟੀ ਵਾਲੇ ਪਾਸਿਓਂ ਹਲੇ ਆਪਾਂ ਵੀ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਹਾਂ ਸੱਚੀ ਧਾਂਦਲੀ ਹੋਈ ਹੈ, ਪਰ ਆਪਾਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੂੰ ਜੇਕਰ ਕੋਟ ਕਰਕੇ ਦੇਖੀਏ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਉੱਚ ਲੀਡਰਸ਼ਿਪ ਹੈ ਜਿਹੜੀ, ਜਿਨ੍ਹਾਂ ਦੇ ਵਿੱਚ ਜੇਪੀ ਨੱਡਾ ਸਾਹਿਬ ਆਉਂਦੇ ਨੇ, ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਜਾਂਦਾ, ਟਵੀਟ ਦੇ ਵਿੱਚ ਬੀਜੇਪੀ ਚੰਡੀਗੜ੍ਹ ਵਾਲਾ ਜਿੰਨਾ ਕਾਡਰ ਹੈਗਾ ਉਹਨਾਂ ਦਾ ਧੰਨਵਾਦ ਤਾਂ ਕੀਤਾ ਹੀ ਜਾਂਦਾ, ਉਹਨਾਂ ਦੀ ਹੌਸਲਾ ਅਫਜ਼ਾਈ ਤਾਂ ਕੀਤੀ ਜਾਂਦੀ ਹੈ, ਨਾਲ ਦੀ ਨਾਲ ਇੰਡੀਆ ਅਲਾਈਅੰਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੱਡੀਆਂ ਗੱਲਾਂ ਆਖੀਆਂ ਜਾਂਦੀਆਂ ਨੇ। ਉਹ ਕਹਿੰਦੇ ਇਹ ਕਹਿੰਦੇ ਸੀ ਕਿ ਸਾਡਾ ਪਹਿਲਾ ਮੈਚ ਹੈ ਤੇ ਪਹਿਲੇ ਮੈਚ ਦੇ ਵਿੱਚ ਹੀ ਹਾਰ ਗਏ ਨੇ, ਤੀਲਾ ਤੀਲਾ ਹੋ ਗਏ ਨੇ, ਇਹਨਾਂ ਦਾ ਕੋਈ ਵੀ ਆਧਾਰ ਨਹੀਂ ਰਿਹਾ। ਤੇ ਉਸ ਚੀਜ਼ ਨੂੰ ਤੁਸੀਂ ਵੇਖੋ, ਭਾਰਤੀ ਜਨਤਾ ਪਾਰਟੀ ਨੇ ਉਸ ਚੀਜ਼ ਦੇ ਉੱਤੇ ਕੋਈ ਵੀ ਰਿਐਕਸ਼ਨ ਉਦਾਂ ਦਾ ਨਹੀਂ ਦਿੱਤਾ ਸੀ ਜਿੱਦਾਂ ਦਾ ਵਿਰੋਧੀ ਪਾਰਟੀ ਉਹਨਾਂ ਦੇ ਕੋਲੋਂ ਭਾਲ ਰਹੀਆਂ ਸੀ। ਉਹਨਾਂ ਨੇ ਆਖਿਆ ਕਿ ਇੱਕ ਨੰਬਰ ਦੇ ਵਿੱਚ ਚੋਣਾਂ ਹੋਈਆਂ, ਐਸਾ ਕੁਝ ਵੀ ਨਹੀਂ ਹੈ। ਦੂਜੇ ਪਾਸੇ ਦੂਜੀ ਵੱਖਰੀ ਜਿਹੜੀ ਵਿਰੋਧੀ ਧਿਰ ਹੈ ਉਹ ਦੋਸ਼ ਲਾਉਂਦੀ ਰਹੀ ਕਿ ਧਾਂਦਲੀ ਹੋਈ ਹੈ। ਤੇ ਹੁਣ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਦੋਂ ਫੈਸਲਾ ਮਾਮਲਾ ਜਾਂਦਾ ਤੇ ਉੱਥੋਂ ਜਦੋਂ ਇਹ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਤਾਂ ਇਹ ਬੜੇ ਮਾਇਨੇ ਰਖਾਉਂਦੀਆਂ ਨੇ। ਇਹ ਉਹਨਾਂ ਜਿਨ੍ਹਾਂ ਨੇ ਵਾਹ ਵਹਾਈ ਕੀਤੀ ਸੀ ਉਹਨਾਂ ਦੇ ਲਈ ਵੀ ਬੜੇ ਮਾਇਨੇ ਰਖਾਉਂਦੀਆਂ ਨੇ, ਤੇ ਜਿਹੜੇ ਦੋਸ਼ ਲਗਾ ਰਹੇ ਸੀ ਕਿ ਸਾਡੇ ਨਾਲ ਧਾਂਦਲੀ ਹੋਈ ਹੈ, ਧੱਕੇਸ਼ਾਹੀ ਹੋਈ ਹੈ, ਉਹਨਾਂ ਦੇ ਲਈ ਵੀ ਬੜੇ ਮਾਇਨੇ ਰਖਾਉਂਦੀਆਂ। ਪਰ ਇਹਨਾਂ ਦੇ ਪਰਸਪੈਕਟਿਵ ਅਲੱਗ-ਅਲੱਗ ਨੇ ਦੋਨਾਂ ਜਣਿਆਂ ਦੇ ਵਾਸਤੇ, ਦੋਨਾਂ ਧਿਰਾਂ ਵਾਸਤੇ, ਇਹ ਚੀਜ਼ ਆਪਾਂ ਮੰਨਦੇ ਹਾਂ। ਸੋ ਇਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਵੀ ਅੱਜ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਦਫ਼ਤਰ ਆ ਜਿੱਥੇ ਚੋਣਾਂ ਹੋਈਆਂ ਸੀ, ਉੱਥੇ ਅੱਜ ਆਮ ਆਦਮੀ ਪਾਰਟੀ ਦੇ ਕੌਂਸਲਰ ਸੀ ਜਿਹੜੇ, ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਕਰਨ ਦੇ ਨਾਲ ਨਾਲ ਹੀ ਜਦੋਂ ਪ੍ਰਦਰਸ਼ਨ ਦੇ ਵਿੱਚ ਬੈਠੇ ਤਾਂ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਨੇ ਇਹ ਕਹਿੰਦਿਆਂ ਹੋਇਆਂ ਉਹਨਾਂ ਨੂੰ ਉੱਥੋਂ ਮੌਕੇ ਤੋਂ ਚੁੱਕ ਲਿਆ। ਉਹ ਕਹਿੰਦੇ ਜੀ ਇਹਨਾਂ ਨੇ ਪਰਮਿਸ਼ਨ ਲਈ ਸੀ, ਇੱਕ ਬੰਦਾ ਕਹਿੰਦੇ ਸਾਡਾ ਮੁੱਖ ਹੋਏਗਾ, ਚਾਰ ਜਣੇ ਉਹਦੇ ਨਾਲ ਹੋਣਗੇ, ਅਸੀਂ ਸ਼ਾਂਤਮਈ ਢੰਗ ਨਾਲ ਇੱਥੇ ਬੈਠ ਕੇ ਪ੍ਰਦਰਸ਼ਨ ਕਰਾਂਗੇ। ਉਹ ਕਹਿੰਦੇ ਤੁਸੀਂ ਦੇਖੋ ਅਸੀਂ ਦੋ ਗੱਡੀਆਂ ਭਰ ਕੇ ਲੈ ਗਏ ਇੱਥੋਂ, ਚਾਰ ਜਣੇ ਪੰਜ ਜਣੇ ਕਹਿ ਕੇ ਇਹਨਾਂ ਨੇ ਪੰਜਾਹ ਜਣੇ ਹੋਰ ਬੁਲਾ ਲਏ ਇੱਥੇ ਪ੍ਰਦਰਸ਼ਨ ਦੇ ਵਿੱਚ। ਇਹ ਸਿੱਧੀ ਸਿੱਧੀ ਉਲੰਘਣਾ ਕਰ ਰਹੇ ਨੇ ਹੁਕਮਾਂ ਦੀ, ਤਾਂ ਕਰਕੇ ਅਸੀਂ ਇਹਨਾਂ ਨੂੰ ਚੁੱਕਿਆ। ਤੇ ਹੁਣ ਇਸੇ ਚੀਜ਼ ਦੇ ਨਾਲ ਨਾਲ ਹੀ ਉਹਨਾਂ ਨੇ ਆਖਿਆ ਕਿ ਅੱਗੇ ਵੀ ਅਸੀਂ ਪ੍ਰਦਰਸ਼ਨ ਕਰਦੇ ਰਵਾਂਗੇ। ਦਿੱਲੀ ਦੇ ਵਿੱਚ ਵੀ ਇਹਦੀ ਗੂੰਜ ਹੈ ਜਿਹੜੀ ਦਿੱਲੀ ਤੱਕ ਪਹੁੰਚੀ ਸੀ। ਸੋ ਮਾਮਲਾ ਬੜਾ ਵਾਈਡਰ ਹੋ ਗਿਆ ਸੀ, ਕਿਉਂਕਿ ਸਿੱਧੇ ਤੌਰ ਤੇ ਦੇਖੀਏ ਇੰਡੀਆ ਗੱਠਜੋੜ ਆ ਜਿਹੜਾ ਉਹਦੀ ਪਹਿਲਾ ਉਹਦਾ ਸੱਚੀ ਹੀ ਪਹਿਲਾ ਮੈਚ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ, ਤੇ ਪਹਿਲੇ ਮੈਚ ਦੇ ਵਿੱਚ ਇਸ ਤਰੀਕੇ ਦੇ ਸਿਨੈਰੀਓ ਨਿਕਲ ਕੇ ਸਾਹਮਣੇ ਆਉਣਾ ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਸੀ। ਤੇ ਹੁਣ ਪਾਰਦਰਸ਼ਤਾ ਨੂੰ ਲੈ ਕੇ ਵੀ ਇੱਕ ਵੱਡਾ ਸਵਾਲ ਉੱਠਿਆ ਹੋਇਆ ਕਿ ਇਹ ਜਿਹੜਾ ਚੋਣਾਂ ਕਰਾਉਣ ਦਾ ਤੁਹਾਡਾ ਤਰੀਕਾ, ਇਹਦੇ 'ਚ ਕੋਈ ਨਾ ਕੋਈ ਬਦਲਾਅ ਹੋਣਾ ਚਾਹੀਦਾ। ਤੇ ਹੁਣ ਮਾਨਯੋਗ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਤੇ ਆਪਾਂ ਇੱਕ ਵਾਰ ਫਿਰ ਤੋਂ ਮਾੜੀ ਜਾਣਕਾਰੀ ਦੇ ਦਈਏ ਕਿ ਜਿਹੜੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬੜਾ ਦੁੱਖ ਹੋਇਆ ਇਹ ਚੀਜ਼ ਵੇਖ ਕੇ ਜਿਹੜਾ ਸੂਤਰ ਦੱਸਦੇ ਆ ਅੰਦਰਲੇ ਸੂਤਰ ਇਹ, ਤੇ ਇਹਦੀ ਅਗਲੀ ਸੁਣਵਾਈ ਸੋਮਵਾਰ ਨੂੰ ਹੋਣੀ ਹੈ। ਜਿਹੜੇ ਸੀਜੇਆਈ ਸੀ ਉਹ ਬੜੇ ਦੁਖੀ ਹੋਏ ਵੀਡੀਓ ਦੇਖ ਕੇ। ਉਹਨਾਂ ਨੇ ਆਖਿਆ ਕਿ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਇਸ ਤਰੀਕੇ ਦੀ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦਾ ਘਾਣ ਸਾਡੇ ਦੇਸ਼ ਦੇ ਵਿੱਚ ਨਹੀਂ ਹੋਣਾ ਚਾਹੀਦਾ। ਪ੍ਰੈਜ਼ਾਈਡਿੰਗ ਅਫਸਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਬੰਦਾ ਬਾਰ-ਬਾਰ ਕੈਮਰੇ ਦੇ ਵੱਲ ਕਿਉਂ ਦੇਖ ਰਿਹਾ, ਕੀ ਇਹ ਕਿਸੇ ਕੇਸ ਦੇ ਵਿੱਚੋਂ ਭਗੌੜਾ? ਇਹ ਚੀਜ਼ ਵੀ ਆਖੀ ਕਿ ਤੇ ਬੈਲਟ ਪੇਪਰ ਤੇ ਵੀਡੀਓ ਰਿਕਾਰਡਿੰਗ ਜਿੰਨੇ ਵੀ ਦਸਤਾਵੇਜ਼ ਹੈਗੇ ਆ ਇਹਨਾਂ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਰਜਿਸਟਰਾਰ ਜਨਰਲ ਦੇ ਕੋਲ ਸਾਰੇ ਦੇ ਸਾਰੇ ਜਿਹੜੇ ਡਾਕੂਮੈਂਟ ਨੇ ਇਹਨਾਂ ਨੂੰ ਉੱਥੇ ਜਮ੍ਹਾਂ ਕਰਵਾਉਣ ਦੇ ਆਦੇਸ਼ ਦਿੱਤੇ ਗਏ ਆ ਗੱਗੀ। ਤੇ ਨਾਲ ਦੀ ਨਾਲ ਹੁਣ ਜਿਹੜਾ ਬਜਟ ਸੈਸ਼ਨ ਹੋਣਾ ਸੀ ਅਗਲੇ ਬੁੱਧਵਾਰ ਨੂੰ ਹੋਣਾ ਸੀ, ਭਾਵ ਕਿ ਕੱਲ੍ਹ ਦਾ ਦਿਨ ਛੱਡ ਕੇ ਬਜਟ ਸੈਸ਼ਨ ਹੋਣਾ ਸੀ, ਉਹਦੇ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਅਗਲੇ ਹੁਕਮਾਂ ਦੀ ਹੁਣ ਉਡੀਕ ਕੀਤੀ ਜਾ ਰਹੀ ਹੈ ਕਿ ਅਗਲੇ ਹੁਕਮਾਂ ਤੱਕ ਰੋਕ ਲੱਗੀ ਹੈ ਤੇ ਉਹ ਅਗਲੇ ਸੋਮਵਾਰ ਨੂੰ ਜਿਹੜੀ ਸੁਣਵਾਈ ਹੋਣੀ ਹੈ ਉਹਦੇ ਸਾਰਾ ਕੁਝ ਜੋ ਜੋ ਵੀ ਹੈਗਾ ਉਹ ਪਾਣੀ ਵਾਂਗੂ ਸਾਫ਼ ਹੋ ਜਾਏਗਾ ਕਿ ਦਸਤਾਵੇਜ਼ ਜਮ੍ਹਾਂ ਹੋਏ ਨੇ ਜਾਂ ਨਹੀਂ ਹੋਏ ਨੇ, ਤੇ ਬਜਟ ਸੈਸ਼ਨ ਦਾ ਅੱਗੇ ਜਾ ਕੇ ਕੀ ਕਰਨਾ ਤੇ ਦਸਤਾਵੇਜ਼ ਜਮ੍ਹਾਂ ਹੋਣ ਤੋਂ ਬਾਅਦ ਦੇ ਵਿੱਚ ਅਗਲੇਰੀ ਕਾਰਵਾਈ ਕੀ ਕਰਨੀ ਹੈ, ਤੇ ਮੁੱਖ ਤੌਰ ਦੇ ਉੱਤੇ ਜਿਹੜਾ ਸਮਾਂ ਮੰਗਿਆ ਗਿਆ ਸੀਗਾ ਉਹ ਉਹਦੇ ਉੱਤੇ ਵੀ ਕੋਈ ਨਾ ਕੋਈ ਜਿਹੜਾ ਅਹਿਮ ਫੈਸਲਾ ਅਗਲੀ ਸੋਮਵਾਰ ਵਾਲੀ ਸੁਣਵਾਈ ਦੇ ਵਿੱਚ ਸਾਹਮਣੇ ਆ ਸਕਦਾ। ਜੀ ਗਗਨ।
ਬਹੁਤ ਬਹੁਤ ਸ਼ੁਕਰੀਆ ਇੰਦਰ ਜੀ। ਤੇ ਇਸ ਨੂੰ ਮੇਰੇ ਨਾਲ ਮੇਰੇ ਸਹਿਯੋਗੀ ਇੰਦਰਜੀਤ ਸਿੰਘ ਚਹਿਲ ਜਿਨ੍ਹਾਂ ਨੇ ਬੜੀ ਅਹਿਮ ਜਾਣਕਾਰੀ ਦਿੱਤੀ ਹੈ ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ।
ਅੱਜ ਸੁਣਵਾਈ ਸੀ ਸੁਪਰੀਮ ਕੋਰਟ ਦੇ ਵਿੱਚ। ਸੋ ਹੁਣ ਵੇਖਣਾ ਇਹ ਹੋਵੇਗਾ ਕਿ ਅਗਲੀ ਜਿਹੜੀ ਸੁਣਵਾਈ ਹੈ ਉਹ ਸੋਮਵਾਰ ਨੂੰ ਰੱਖੀ ਗਈ ਹੈ। ਚੰਡੀਗੜ੍ਹ ਮੇਅਰ ਚੋਣਾਂ ਜਿਹੜੀਆਂ ਪਹਿਲਾਂ ਅਠਾਰਾਂ ਜਨਵਰੀ ਨੂੰ ਹੋਣ ਵਾਲੀਆਂ ਸਨ, ਪਰ ਕਿਤੇ ਨਾ ਕਿਤੇ ਪ੍ਰੈਜ਼ਾਈਡਿੰਗ ਅਫਸਰ ਦੇ ਬਿਮਾਰ ਹੋ ਜਾਣ ਦਾ ਜਿਹੜਾ ਕਾਰਨ ਸਾਹਮਣੇ ਆਉਂਦਾ ਹੈ ਤੇ ਪੋਸਟਪੋਨ ਹੋ ਜਾਂਦੀਆਂ ਨੇ ਚੋਣਾਂ, ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ ਹੈ। ਫਿਰ ਮਾਮਲਾ ਜਿਹੜਾ ਕੋਰਟ ਦੇ ਵਿੱਚ ਪਹੁੰਚਦਾ ਹੈ। ਛੇ ਫਰਵਰੀ ਦੀ ਤਰੀਕ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਮੰਨੀ ਜਾਂਦੀ ਹੈ, ਮੰਗੀ ਜਾਂਦੀ ਹੈ, ਪਰ ਚੋਣਾਂ ਹਾਈ ਕੋਰਟ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਦੂਰ ਹੈ ਇਹ ਤਰੀਕ। ਸੋ ਤੀਹ ਜਨਵਰੀ ਨੂੰ ਚੋਣਾਂ ਹੋ ਜਾਂਦੀਆਂ ਨੇ। ਮੇਅਰ ਚੋਣਾਂ ਦੇ ਵਿੱਚ ਜੋ ਨਤੀਜੇ ਸਾਹਮਣੇ ਆਉਂਦੇ ਨੇ, ਸੋ ਉਹ ਨਾਰਾਜ਼ਗੀ ਕਿਤੇ ਨਾ ਕਿਤੇ ਭੜਕਾਹਟ ਸਾਹਮਣੇ ਆਉਂਦੀ ਹੈ। ਨਤੀਜਿਆਂ ਨੂੰ ਲੈ ਕੇ ਨਾਖੁਸ਼ ਨਜ਼ਰ ਆਉਂਦੇ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਆਗੂ। ਸੋ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਸੁਪਰੀਮ ਕੋਰਟ ਵੱਲੋਂ ਤਿੱਖੀਆਂ ਅਹਿਮ ਟਿੱਪਣੀਆਂ ਕੀਤੀਆਂ ਗਈਆਂ ਕਿ ਲੋਕਤੰਤਰ ਦਾ ਘਾਣ, ਲੋਕਤੰਤਰ ਦਾ ਮਜ਼ਾਕ ਉਡਾਇਆ ਗਿਆ। ਸੋ ਹੁਣ ਮਾਣਯੋਗ ਸੁਪਰੀਮ ਕੋਰਟ ਵੱਲੋਂ ਡੀਸੀ ਚੰਡੀਗੜ੍ਹ ਤੋਂ ਚੁਣਾਵੀ ਦਸਤਾਵੇਜ਼ ਮੰਗੇ ਗਏ ਨੇ। ਉਹਦੇ ਵਿੱਚ ਚਾਹੇ ਵੀਡੀਓ ਰਿਕਾਰਡਿੰਗ ਕਹਿ ਲਈਏ ਜਾਂ ਬੈਲਟ ਪੇਪਰ, ਉਹ ਸਾਰੇ ਜਿਹੜੇ ਹੈ ਮੰਗੇ ਗਏ ਨੇ। ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਕਿਹਾ ਗਿਆ ਜਿਹੜੇ ਰਜਿਸਟਰਾਰ ਨੂੰ ਸਬਮਿਟ ਕਰਵਾਏ ਜਾਣ। ਸੋ ਹੁਣ ਅਗਲੀ ਤਰੀਕ ਜਿਹੜੀ ਹੈ ਉਹ ਸੋਮਵਾਰ ਪਈ ਹੈ, ਅਗਲੇ ਸੋਮਵਾਰ ਸੁਣਵਾਈ ਹੋਵੇਗੀ ਸੁਪਰੀਮ ਕੋਰਟ ਦੇ ਵਿੱਚ। ਸੋ ਸਾਰਿਆਂ ਦੇ ਜਿਹੜੀ ਹੈ ਨਿਗਾਹ ਹੈ ਉਹ ਇਹਨਾਂ ਮਾਮਲਿਆਂ ਦੇ ਉੱਤੇ, ਇਸ ਸੁਣਵਾਈ ਦੇ ਉੱਤੇ ਟਿਕੀ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਅੱਜ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਤਲਖ ਟਿੱਪਣੀਆਂ ਹੋਈਆਂ, ਉੱਥੇ ਹੀ ਚੰਡੀਗੜ੍ਹ ਦੇ ਪ੍ਰਸ਼ਾਸਨ ਨੂੰ ਸਵਾਲਾਂ ਦੇ ਘੇਰਿਆਂ ਦੇ ਵਿੱਚ ਵੀ ਲਿਆਂਦਾ। ਵਧੇਰੇ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਮੌਜੂਦ ਨੇ ਮੇਰੇ ਨਾਲ ਇੰਦਰਜੀਤ ਸਿੰਘ ਚਹਿਲ। ਸਵਾਗਤ ਹੈ ਇੰਦਰਜੀਤ ਤੁਹਾਡਾ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ ਕਿ ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਅੱਜ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਪ੍ਰਸ਼ਾਸਨ ਨੂੰ ਵੀ ਸਵਾਲਾਂ ਦੇ ਘੇਰਿਆਂ ਦੇ ਵਿੱਚ ਲਿਆਂਦਾ ਗਿਆ ਹੈ, ਤੇ ਕੀ ਵਧੇਰੇ ਜਾਣਕਾਰੀ ਹੈ ਤੁਹਾਡੇ ਕੋਲ?
ਸਭ ਤੋਂ ਪਹਿਲਾਂ ਗਗਨ ਦੱਸ ਦਈਏ ਕਿ ਇਹ ਜਿਹੜਾ ਮੇਅਰ ਚੋਣਾਂ ਦਾ ਮੁੱਦਾ ਸੀ, ਦਰਅਸਲ ਇਹਦੇ 'ਚ ਮੇਨ ਗੱਲ ਇਹ ਸੀ, ਪਹਿਲਾਂ ਹੁੰਦਾ ਮੇਅਰ ਦੀਆਂ ਚੋਣਾਂ ਹੁੰਦੀਆਂ, ਉਹਦੇ ਬਾਅਦ ਵਿੱਚੋਂ ਆਮ ਆਦਮੀ ਪਾਰਟੀ ਤੇ ਕਾਂਗਰਸ ਰਲ ਕੇ ਭਾਰਤੀ ਜਨਤਾ ਪਾਰਟੀ ਦੇ ਉੱਤੇ ਕਥਿਤ ਤੌਰ ਤੇ ਧਾਂਦਲੀ ਕਰਨ ਦੇ ਦੋਸ਼ ਲਾਉਂਦੇ ਆ। ਫਿਰ ਉਹ ਮਾਮਲਾ ਜਾਂਦਾ ਮਾਨਯੋਗ ਹਾਈ ਕੋਰਟ ਦੇ ਵਿੱਚ, ਪਰ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਸਮਾਂ ਉਹ ਤਿੰਨ ਹਫ਼ਤਿਆਂ ਦਾ ਦੇ ਦਿੱਤਾ ਜਾਂਦਾ, ਜਿਹਦੇ ਤੋਂ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਸੰਤੁਸ਼ਟ ਨਹੀਂ ਸੀ ਤੇ ਫਿਰ ਉਹ ਮਾਨਯੋਗ ਸੁਪਰੀਮ ਕੋਰਟ ਵੱਲ ਦਾ ਰੁਖ ਕਰਦੇ ਆ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਹ ਚੀਜ਼ ਆ ਜਿਹੜੀ ਇਹਨੂੰ ਹਾਈਲਾਈਟ ਕੀਤਾ ਸੀ, ਇਹਦੇ ਬਾਰੇ ਬਿਆਨ ਦਿੱਤਾ ਸੀ ਕਿ ਅਸੀਂ ਸੁਪਰੀਮ ਕੋਰਟ ਜਾਵਾਂਗੇ, ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਉਸੇ ਅਹਿਮ ਫੈਸਲੇ ਦੇ ਉੱਤੇ ਚਰਚਾ ਹੋਈ ਤੇ ਇੱਕ ਆਪਾਂ ਕਹਿੰਦੇ ਨੇ ਕਿ ਤਲਖ ਟਿੱਪਣੀਆਂ ਦਾ ਖਾਕਾ ਖੋਲ ਦਿੱਤਾ ਗਿਆ ਮਾਨਯੋਗ ਸੀਜੇਆਈ ਦੇ ਵੱਲੋਂ। ਉਹਨਾਂ ਦੇ ਵੱਲੋਂ ਪਹਿਲੀ ਗੱਲ ਤੇ ਸਭ ਤੋਂ ਜਿਹੜੀ ਅੰਦਰਲੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਉਹਨਾਂ ਨੇ ਉਹ ਵੀਡੀਓ ਦੇਖੀ, ਜਿਹੜੀ ਵੀਡੀਓ ਨੂੰ ਸਰਕੂਲੇਟ ਕੀਤਾ ਜਾ ਰਿਹਾ, ਜਿੱਥੇ ਪ੍ਰੀਜ਼ਾਈਡਿੰਗ ਆਫੀਸਰ ਨੇ ਜਿਹੜੇ ਉਹ ਸਿਗਨੇਚਰ ਕਰ ਰਿਹਾ ਵੋਟਾਂ ਤੇ, ਉਹਦੇ ਚੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਉਹਨਾਂ ਨੂੰ ਉਹ ਕਹਿੰਦੇ ਬੜਾ ਮੈਨੂੰ ਬੜਾ ਦੁੱਖ ਲੱਗਿਆ ਇਹ ਚੀਜ਼ ਦੇਖ ਕੇ। ਉਹਨਾਂ ਨੇ ਸਿੱਧਾ ਸਿੱਧਾ ਆਖਿਆ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਜਿਹੜੇ ਅਫਸਰ ਨੇ, ਜਿਹੜੇ ਰਿਟਰਨਿੰਗ ਅਫਸਰ ਨੇ, ਇਹ ਬਾਰ-ਬਾਰ ਕੈਮਰੇ ਵੱਲ ਕਿਉਂ ਦੇਖ ਰਿਹਾ, ਕਿਉਂਕਿ ਉਹਨਾਂ ਦੀ ਨਜ਼ਰ ਕੈਮਰੇ ਵੱਲ ਨੂੰ ਜਾ ਰਹੀ ਸੀ, ਬੜੀ ਵਾਰ ਦੇਖਿਆ ਗਿਆ, ਕਿਉਂਕਿ ਆਪਾਂ ਵੀ ਉੱਥੇ ਮੌਜੂਦ ਸੀ ਉਸ ਦਿਨ। ਉਹ ਕਹਿੰਦੇ ਵੀ ਬਾਰ-ਬਾਰ ਕੈਮਰੇ ਵੱਲ ਕਿਉਂ ਦੇਖ ਰਿਹਾ, ਕਿ ਇਹ ਕੋਈ ਭਗੌੜੇ ਨੇ? ਇਹ ਕੋਈ ਭਗੌੜੇ ਤੇ ਹੈ ਨਹੀਂ ਵੀ ਹਾਂ ਇਹ ਡਰਦੇ ਹੋਣ ਕੈਮਰਿਆਂ ਤੋਂ। ਤੇ ਦੂਜੀ ਗੱਲ ਉਹ ਕਹਿੰਦੇ ਇਸ ਅਫਸਰ ਦੇ ਉੱਤੇ ਕਾਰਵਾਈ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ, ਇਸ ਅਫਸਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹਨੇ ਜਿਸ ਤਰੀਕੇ ਦੇ ਨਾਲ ਵੋਟਾਂ ਦੇ ਉੱਤੇ ਨਿਸ਼ਾਨੀਆਂ ਲਗਾਈਆਂ ਨੇ। ਇਹ ਮਾਨਯੋਗ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੇ। ਤੇ ਨਾਲ ਦੇ ਨਾਲ ਉਹ ਕਹਿੰਦੇ ਵੀ ਬੈਲਟ ਪੇਪਰ ਅਤੇ ਵੀਡੀਓ ਰਿਕਾਰਡਿੰਗ ਹੈ ਜਿਹੜੀ, ਉਹ ਸਾਰੇ ਦੇ ਸਾਰੇ ਦਸਤਾਵੇਜ਼ ਨੇ, ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਉਹ ਸਾਰੇ ਅੱਜ ਪੰਜ ਵਜੇ ਤੱਕ ਜਮ੍ਹਾਂ ਕਰਵਾ ਕਰਵਾਉਣੇ ਪੈਣਗੇ ਤੇ ਉੱਥੇ ਰਜਿਸਟਰਾਰ ਜਨਰਲ ਜਿਹੜੇ ਬੈਠਦੇ ਆ ਉਹਨਾਂ ਦੇ ਕੋਲ ਉਹ ਸਾਰੇ ਦਸਤਾਵੇਜ਼ ਨੇ ਜਿਹੜੇ ਉਹ ਜਮ੍ਹਾਂ ਕਰਵਾਉਣੇ ਪੈਣੇ ਆ। ਉਹ ਕਹਿੰਦੇ ਵੀ ਅਸੀਂ ਨਹੀਂ ਚਾਹੁੰਦੇ ਕਿ ਇਸ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਲੋਕਤੰਤਰ ਦੀ ਹੱਤਿਆ ਹੋਵੇ। ਤੇ ਬਜਟ ਸੈਸ਼ਨ ਨੂੰ ਲੈ ਕੇ ਸਭ ਤੋਂ ਵੱਡੀ ਗੱਲ ਆਖੀ ਗਈ ਹੈ, ਬੁੱਧਵਾਰ ਨੂੰ, ਅਗਲੇ ਬੁੱਧਵਾਰ ਨੂੰ, ਭਾਵ ਕਿ ਦੋ ਦਿਨਾਂ ਬਾਅਦ ਬਜਟ ਸੈਸ਼ਨ ਹੈ ਜਿਹੜਾ ਉਹ ਬੁਲਾਇਆ ਜਾਣਾ ਸੀ ਚੰਡੀਗੜ੍ਹ ਦਾ, ਬਟ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਦਿੱਤੇ ਆ ਕਿ ਅਗਲੀ ਸੁਣਵਾਈ ਹੈ ਜਿਹੜੀ ਉਹ ਆਉਣ ਵਾਲੇ ਸੋਮਵਾਰ ਨੂੰ ਹੋਏਗੀ ਤੇ ਉਦੋਂ ਤੱਕ ਬਜਟ ਸੈਸ਼ਨ ਜਿਹੜਾ ਤੁਸੀਂ ਕਰਵਾਉਣਾ ਸੀ ਉਹਦੇ ਉੱਤੇ ਰੋਕ ਹੈ ਜੀ। ਉਹ ਰੋਕ ਮਤਲਬ ਕਿ ਉਹਦਾ ਭਾਵ ਇਹ ਹੈ ਕਿ ਹੁਣ ਤੁਸੀਂ ਜਿਹੜਾ ਪਰਸੋਂ ਨੂੰ ਬਜਟ ਸੈਸ਼ਨ ਕਰਵਾਉਣਾ ਸੀ, ਚੰਡੀਗੜ੍ਹ ਦੇ ਵੱਲੋਂ ਕਰਵਾਇਆ ਜਾਣਾ ਸੀ ਯੂਟੀ ਦੇ ਵੱਲੋਂ, ਉਹ ਹੁਣ ਕੈਂਸਲ, ਫਿਲਹਾਲ ਦੇ ਲਈ ਸਥਗਿਤ ਕਰ ਦਿੱਤਾ ਗਿਆ, ਪੋਸਟਪੋਨ ਕਰ ਦਿੱਤਾ ਗਿਆ, ਉਹਦੇ ਤੇ ਰੋਕ ਲਗਾ ਦਿੱਤੀ ਹੈ। ਤੇ ਸੀਜੇਆਈ ਦੇ ਵੱਲੋਂ ਜਿਹੜੀਆਂ ਤਲਖ ਟਿੱਪਣੀਆਂ ਕੀਤੀਆਂ ਗਈਆਂ ਨੇ ਬੜੇ ਮਾਇਨੇ ਰਖਾਉਂਦੀਆਂ ਨੇ, ਕਿਉਂਕਿ ਇੱਕ ਪਾਸੇ ਜਿੱਥੇ ਭਾਰਤੀ ਜਨਤਾ ਪਾਰਟੀ ਵਾਲੇ ਪਾਸਿਓਂ ਹਲੇ ਆਪਾਂ ਵੀ ਇਹਦੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਹਾਂ ਸੱਚੀ ਧਾਂਦਲੀ ਹੋਈ ਹੈ, ਪਰ ਆਪਾਂ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਨੂੰ ਜੇਕਰ ਕੋਟ ਕਰਕੇ ਦੇਖੀਏ, ਕਿਉਂਕਿ ਭਾਰਤੀ ਜਨਤਾ ਪਾਰਟੀ ਦੀ ਉੱਚ ਲੀਡਰਸ਼ਿਪ ਹੈ ਜਿਹੜੀ, ਜਿਨ੍ਹਾਂ ਦੇ ਵਿੱਚ ਜੇਪੀ ਨੱਡਾ ਸਾਹਿਬ ਆਉਂਦੇ ਨੇ, ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਜਾਂਦਾ। ਟਵੀਟ ਦੇ ਵਿੱਚ ਬੀਜੇਪੀ ਚੰਡੀਗੜ੍ਹ ਵਾਲਾ ਜਿੰਨਾ ਕਾਡਰ ਹੈਗਾ ਉਹਨਾਂ ਦਾ ਧੰਨਵਾਦ ਤਾਂ ਕੀਤਾ ਹੀ ਜਾਂਦਾ, ਉਹਨਾਂ ਦੀ ਹੌਸਲਾ ਅਫਜ਼ਾਈ ਤਾਂ ਕੀਤੀ ਜਾਂਦੀ ਹੈ, ਨਾਲ ਦੀ ਨਾਲ ਇੰਡੀਆ ਅਲਾਈਅੰਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੱਡੀਆਂ ਗੱਲਾਂ ਆਖੀਆਂ ਜਾਂਦੀਆਂ ਨੇ। ਉਹ ਕਹਿੰਦੇ ਇਹ ਕਹਿੰਦੇ ਸੀ ਕਿ ਸਾਡਾ ਪਹਿਲਾ ਮੈਚ ਹੈ ਤੇ ਪਹਿਲੇ ਮੈਚ ਦੇ ਵਿੱਚ ਹੀ ਹਾਰ ਗਏ ਨੇ, ਤੀਲਾ ਤੀਲਾ ਹੋ ਗਏ ਨੇ, ਇਹਨਾਂ ਦਾ ਕੋਈ ਵੀ ਆਧਾਰ ਨਹੀਂ ਰਿਹਾ। ਤੇ ਉਸ ਚੀਜ਼ ਨੂੰ ਤੁਸੀਂ ਵੇਖੋ, ਭਾਰਤੀ ਜਨਤਾ ਪਾਰਟੀ ਨੇ ਉਸ ਚੀਜ਼ ਦੇ ਉੱਤੇ ਕੋਈ ਵੀ ਰਿਐਕਸ਼ਨ ਉਦਾਂ ਦਾ ਨਹੀਂ ਦਿੱਤਾ ਸੀ ਜਿੱਦਾਂ ਦਾ ਵਿਰੋਧੀ ਪਾਰਟੀ ਉਹਨਾਂ ਦੇ ਕੋਲੋਂ ਭਾਲ ਰਹੀਆਂ ਸੀ। ਉਹਨਾਂ ਨੇ ਆਖਿਆ ਕਿ ਇੱਕ ਨੰਬਰ ਦੇ ਵਿੱਚ ਚੋਣਾਂ ਹੋਈਆਂ, ਐਸਾ ਕੁਝ ਵੀ ਨਹੀਂ ਹੈ। ਦੂਜੇ ਪਾਸੇ ਦੂਜੀ ਵੱਖਰੀ ਜਿਹੜੀ ਵਿਰੋਧੀ ਧਿਰ ਹੈ ਉਹ ਦੋਸ਼ ਲਾਉਂਦੀ ਰਹੀ ਕਿ ਧਾਂਦਲੀ ਹੋਈ ਹੈ। ਤੇ ਹੁਣ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਦੋਂ ਫੈਸਲਾ ਮਾਮਲਾ ਜਾਂਦਾ ਤੇ ਉੱਥੋਂ ਜਦੋਂ ਇਹ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਤਾਂ ਇਹ ਬੜੇ ਮਾਇਨੇ ਰਖਾਉਂਦੀਆਂ ਨੇ। ਇਹ ਉਹਨਾਂ ਜਿਨ੍ਹਾਂ ਨੇ ਵਾਹ ਵਾਹੀ ਕੀਤੀ ਸੀ ਉਹਨਾਂ ਦੇ ਲਈ ਵੀ ਬੜੇ ਮਾਇਨੇ ਰਖਾਉਂਦੀਆਂ ਨੇ ਤੇ ਜਿਹੜੇ ਦੋਸ਼ ਲਗਾ ਰਹੇ ਸੀ ਕਿ ਸਾਡੇ ਨਾਲ ਧਾਂਦਲੀ ਹੋਈ ਹੈ, ਧੱਕੇਸ਼ਾਹੀ ਹੋਈ ਹੈ, ਉਹਨਾਂ ਦੇ ਲਈ ਵੀ ਬੜੇ ਮਾਇਨੇ ਰਖਾਉਂਦੀਆਂ। ਪਰ ਇਹਨਾਂ ਦੇ ਪਰਸਪੈਕਟਿਵ ਅਲੱਗ-ਅਲੱਗ ਨੇ ਦੋਨਾਂ ਜਣਿਆਂ ਦੇ ਵਾਸਤੇ, ਦੋਨਾਂ ਧਿਰਾਂ ਵਾਸਤੇ, ਇਹ ਚੀਜ਼ ਆਪਾਂ ਮੰਨਦੇ ਹਾਂ। ਸੋ ਇਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਵੀ ਅੱਜ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਦਫ਼ਤਰ ਆ, ਜਿੱਥੇ ਚੋਣਾਂ ਹੋਈਆਂ ਸੀ, ਉੱਥੇ ਅੱਜ ਆਮ ਆਦਮੀ ਪਾਰਟੀ ਦੇ ਕੌਂਸਲਰ ਸੀ ਜਿਹੜੇ, ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਕਰਨ ਦੇ ਨਾਲ ਨਾਲ ਹੀ ਜਦੋਂ ਪ੍ਰਦਰਸ਼ਨ ਦੇ ਵਿੱਚ ਬੈਠੇ ਤਾਂ ਚੰਡੀਗੜ੍ਹ ਪੁਲਿਸ ਦੇ ਅਧਿਕਾਰੀਆਂ ਨੇ ਇਹ ਕਹਿੰਦਿਆਂ ਹੋਇਆਂ ਉਹਨਾਂ ਨੂੰ ਉੱਥੋਂ ਮੌਕੇ ਤੋਂ ਚੁੱਕ ਲਿਆ। ਉਹ ਕਹਿੰਦੇ ਜੀ ਇਹਨਾਂ ਨੇ ਪਰਮਿਸ਼ਨ ਲਈ ਸੀ, ਇੱਕ ਬੰਦਾ ਕਹਿੰਦੇ ਸਾਡਾ ਮੁੱਖ ਹੋਏਗਾ, ਚਾਰ ਜਣੇ ਉਹਦੇ ਨਾਲ ਹੋਣਗੇ, ਅਸੀਂ ਸ਼ਾਂਤਮਈ ਢੰਗ ਨਾਲ ਇੱਥੇ ਬੈਠ ਕੇ ਪ੍ਰਦਰਸ਼ਨ ਕਰਾਂਗੇ। ਉਹ ਕਹਿੰਦੇ ਤੁਸੀਂ ਦੇਖੋ, ਅਸੀਂ ਦੋ ਗੱਡੀਆਂ ਭਰ ਕੇ ਲੈ ਗਏ ਇੱਥੋਂ, ਚਾਰ ਜਣੇ ਪੰਜ ਜਣੇ ਕਹਿ ਕੇ ਇਹਨਾਂ ਨੇ ਪੰਜਾਹ ਜਣੇ ਹੋਰ ਬੁਲਾ ਲਏ ਇੱਥੇ ਪ੍ਰਦਰਸ਼ਨ ਦੇ ਵਿੱਚ। ਇਹ ਸਿੱਧੀ ਸਿੱਧੀ ਉਲੰਘਣਾ ਕਰ ਰਹੇ ਨੇ ਹੁਕਮਾਂ ਦੀ, ਤਾਂ ਕਰਕੇ ਅਸੀਂ ਇਹਨਾਂ ਨੂੰ ਚੁੱਕਿਆ। ਤੇ ਹੁਣ ਇਸੇ ਚੀਜ਼ ਦੇ ਨਾਲ ਨਾਲ ਹੀ ਉਹਨਾਂ ਨੇ ਆਖਿਆ ਕਿ ਅੱਗੇ ਵੀ ਅਸੀਂ ਪ੍ਰਦਰਸ਼ਨ ਕਰਦੇ ਰਵਾਂਗੇ। ਦਿੱਲੀ ਦੇ ਵਿੱਚ ਵੀ ਇਹਦੀ ਗੂੰਜ ਹੈ ਜਿਹੜੀ ਦਿੱਲੀ ਤੱਕ ਪਹੁੰਚੀ ਸੀ। ਸੋ ਮਾਮਲਾ ਬੜਾ ਵਾਈਡਰ ਹੋ ਗਿਆ ਸੀ, ਕਿਉਂਕਿ ਸਿੱਧੇ ਤੌਰ ਤੇ ਦੇਖੀਏ ਇੰਡੀਆ ਗੱਠਜੋੜ ਆ ਜਿਹੜਾ, ਉਹਦੀ ਪਹਿਲਾ ਉਹਦਾ ਸੱਚੀ ਹੀ ਪਹਿਲਾ ਮੈਚ ਸੀ ਭਾਰਤੀ ਜਨਤਾ ਪਾਰਟੀ ਦੇ ਨਾਲ, ਤੇ ਪਹਿਲੇ ਮੈਚ ਦੇ ਵਿੱਚ ਇਸ ਤਰੀਕੇ ਦੇ ਸਿਨੈਰੀਓ ਨਿਕਲ ਕੇ ਸਾਹਮਣੇ ਆਉਣਾ ਤਾਂ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਹੋ ਰਹੇ ਸੀ। ਤੇ ਹੁਣ ਪਾਰਦਰਸ਼ਤਾ ਨੂੰ ਲੈ ਕੇ ਵੀ ਇੱਕ ਵੱਡਾ ਸਵਾਲ ਉੱਠਿਆ ਹੋਇਆ ਕਿ ਇਹ ਜਿਹੜਾ ਚੋਣਾਂ ਕਰਾਉਣ ਦਾ ਤੁਹਾਡਾ ਤਰੀਕਾ, ਇਹਦੇ 'ਚ ਕੋਈ ਨਾ ਕੋਈ ਬਦਲਾਅ ਹੋਣਾ ਚਾਹੀਦਾ। ਤੇ ਹੁਣ ਮਾਨਯੋਗ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਤੇ ਆਪਾਂ ਇੱਕ ਵਾਰ ਫਿਰ ਤੋਂ ਮਾੜੀ ਜਾਣਕਾਰੀ ਦੇ ਦਈਏ ਕਿ ਜਿਹੜੀਆਂ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬੜਾ ਦੁੱਖ ਹੋਇਆ ਇਹ ਚੀਜ਼ ਵੇਖ ਕੇ, ਜਿਹੜਾ ਸੂਤਰ ਦੱਸਦੇ ਆ ਅੰਦਰਲੇ ਸੂਤਰ ਇਹ, ਤੇ ਇਹਦੀ ਅਗਲੀ ਸੁਣਵਾਈ ਸੋਮਵਾਰ ਨੂੰ ਹੋਣੀ ਹੈ। ਜਿਹੜੇ ਸੀਜੇਆਈ ਸੀ ਉਹ ਬੜੇ ਦੁਖੀ ਹੋਏ ਵੀਡੀਓ ਦੇਖ ਕੇ। ਉਹਨਾਂ ਨੇ ਆਖਿਆ ਕਿ ਲੋਕਤੰਤਰ ਦੀ ਹੱਤਿਆ ਹੋ ਰਹੀ ਹੈ, ਇਸ ਤਰੀਕੇ ਦੀ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦਾ ਘਾਣ ਸਾਡੇ ਦੇਸ਼ ਦੇ ਵਿੱਚ ਨਹੀਂ ਹੋਣਾ ਚਾਹੀਦਾ। ਪ੍ਰੈਜ਼ਾਈਡਿੰਗ ਅਫਸਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਬੰਦਾ ਬਾਰ-ਬਾਰ ਕੈਮਰੇ ਦੇ ਵੱਲ ਕਿਉਂ ਦੇਖ ਰਿਹਾ, ਕੀ ਇਹ ਕਿਸੇ ਕੇਸ ਦੇ ਵਿੱਚੋਂ ਭਗੌੜਾ? ਇਹ ਚੀਜ਼ ਵੀ ਆਖੀ ਕਿ ਤੇ ਬੈਲਟ ਪੇਪਰ ਤੇ ਵੀਡੀਓ ਰਿਕਾਰਡਿੰਗ ਜਿੰਨੇ ਵੀ ਦਸਤਾਵੇਜ਼ ਹੈਗੇ ਆ, ਇਹਨਾਂ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਸ਼ਾਮ ਨੂੰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਰਜਿਸਟਰਾਰ ਜਨਰਲ ਦੇ ਕੋਲ ਸਾਰੇ ਦੇ ਸਾਰੇ ਜਿਹੜੇ ਡਾਕੂਮੈਂਟ ਨੇ ਇਹਨਾਂ ਨੂੰ ਉੱਥੇ ਜਮ੍ਹਾਂ ਕਰਵਾਉਣ ਦੇ ਆਦੇਸ਼ ਦਿੱਤੇ ਗਏ ਆ ਗੱਗੀ। ਤੇ ਨਾਲ ਦੀ ਨਾਲ ਹੁਣ ਜਿਹੜਾ ਬਜਟ ਸੈਸ਼ਨ ਹੋਣਾ ਸੀ ਅਗਲੇ ਬੁੱਧਵਾਰ ਨੂੰ ਹੋਣਾ ਸੀ, ਭਾਵ ਕਿ ਕੱਲ੍ਹ ਦਾ ਦਿਨ ਛੱਡ ਕੇ ਬਜਟ ਸੈਸ਼ਨ ਹੋਣਾ ਸੀ, ਉਹਦੇ ਤੇ ਰੋਕ ਲਗਾ ਦਿੱਤੀ ਗਈ ਹੈ ਤੇ ਅਗਲੇ ਹੁਕਮਾਂ ਦੀ ਹੁਣ ਉਡੀਕ ਕੀਤੀ ਜਾ ਰਹੀ ਹੈ ਕਿ ਅਗਲੇ ਹੁਕਮਾਂ ਤੱਕ ਰੋਕ ਲੱਗੀ ਹੈ ਤੇ ਉਹ ਅਗਲੇ ਸੋਮਵਾਰ ਨੂੰ ਜਿਹੜੀ ਸੁਣਵਾਈ ਹੋਣੀ ਹੈ ਉਹਦੇ ਸਾਰਾ ਕੁਝ ਜੋ ਜੋ ਵੀ ਹੈਗਾ ਉਹ ਪਾਣੀ ਵਾਂਗੂ ਸਾਫ਼ ਹੋ ਜਾਏਗਾ ਕਿ ਦਸਤਾਵੇਜ਼ ਜਮ੍ਹਾਂ ਹੋਏ ਨੇ ਜਾਂ ਨਹੀਂ ਹੋਏ ਨੇ, ਤੇ ਬਜਟ ਸੈਸ਼ਨ ਦਾ ਅੱਗੇ ਜਾ ਕੇ ਕੀ ਕਰਨਾ ਤੇ ਦਸਤਾਵੇਜ਼ ਜਮ੍ਹਾਂ ਹੋਣ ਤੋਂ ਬਾਅਦ ਦੇ ਵਿੱਚ ਅਗਲੇਰੀ ਕਾਰਵਾਈ ਕੀ ਕਰਨੀ ਹੈ, ਤੇ ਮੁੱਖ ਤੌਰ ਦੇ ਉੱਤੇ ਜਿਹੜਾ ਸਮਾਂ ਮੰਗਿਆ ਗਿਆ ਸੀਗਾ ਉਹ ਉਹਦੇ ਉੱਤੇ ਵੀ ਕੋਈ ਨਾ ਕੋਈ ਜਿਹੜਾ ਅਹਿਮ ਫੈਸਲਾ ਅਗਲੀ ਸੋਮਵਾਰ ਵਾਲੀ ਸੁਣਵਾਈ ਦੇ ਵਿੱਚ ਸਾਹਮਣੇ ਆ ਸਕਦਾ। ਜੀ ਗਗਨ।
ਬਹੁਤ ਬਹੁਤ ਸ਼ੁਕਰੀਆ ਇੰਦਰ ਜੀ। ਤੇ ਇਸ ਨੂੰ ਮੇਰੇ ਨਾਲ ਮੇਰੇ ਸਹਿਯੋਗੀ ਇੰਦਰਜੀਤ ਸਿੰਘ ਚਹਿਲ, ਜਿਨ੍ਹਾਂ ਨੇ ਬੜੀ ਅਹਿਮ ਜਾਣਕਾਰੀ ਦਿੱਤੀ ਹੈ ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ। ਅੱਜ ਸੁਣਵਾਈ ਸੀ ਸੁਪਰੀਮ ਕੋਰਟ ਦੇ ਵਿੱਚ, ਸੋ ਹੁਣ ਵੇਖਣਾ ਇਹ ਹੋਵੇਗਾ ਕਿ ਅਗਲੀ ਜਿਹੜੀ ਸੁਣਵਾਈ ਹੈ ਉਹ ਸੋਮਵਾਰ ਨੂੰ ਰੱਖੀ ਗਈ ਹੈ। ਚੰਡੀਗੜ੍ਹ ਮੇਅਰ ਚੋਣਾਂ ਜਿਹੜੀਆਂ ਪਹਿਲਾਂ ਅਠਾਰਾਂ ਜਨਵਰੀ ਨੂੰ ਹੋਣ ਵਾਲੀਆਂ ਸਨ, ਪਰ ਕਿਤੇ ਨਾ ਕਿਤੇ ਪ੍ਰੈਜ਼ਾਈਡਿੰਗ ਅਫਸਰ ਦੇ ਬਿਮਾਰ ਹੋ ਜਾਣ ਦਾ ਜਿਹੜਾ ਕਾਰਨ ਸਾਹਮਣੇ ਆਉਂਦਾ ਹੈ ਤੇ ਪੋਸਟਪੋਨ ਹੋ ਜਾਂਦੀਆਂ ਨੇ ਚੋਣਾਂ, ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਵੱਲੋਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ ਹੈ। ਫਿਰ ਮਾਮਲਾ ਜਿਹੜਾ ਕੋਰਟ ਦੇ ਵਿੱਚ ਪਹੁੰਚਦਾ ਹੈ। ਛੇ ਫਰਵਰੀ ਦੀ ਤਰੀਕ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਮੰਨੀ ਜਾਂਦੀ ਹੈ, ਮੰਗੀ ਜਾਂਦੀ ਹੈ, ਪਰ ਚੋਣਾਂ ਹਾਈ ਕੋਰਟ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਦੂਰ ਹੈ ਤਰੀਕ। ਸੋ ਤੀਹ ਜਨਵਰੀ ਨੂੰ ਚੋਣਾਂ ਹੋ ਜਾਂਦੀਆਂ ਨੇ। ਮੇਅਰ ਚੋਣਾਂ ਦੇ ਵਿੱਚ ਜੋ ਨਤੀਜੇ ਸਾਹਮਣੇ ਆਉਂਦੇ ਨੇ, ਸੋ ਉਹ ਨਾਰਾਜ਼ਗੀ ਕਿਤੇ ਨਾ ਕਿਤੇ ਭੜਕਾਹਟ ਸਾਹਮਣੇ ਆਉਂਦੀ ਹੈ। ਨਤੀਜਿਆਂ ਨੂੰ ਲੈ ਕੇ ਨਾਖੁਸ਼ ਨਜ਼ਰ ਆਉਂਦੇ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਆਗੂ। ਸੋ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ। ਸੁਪਰੀਮ ਕੋਰਟ ਵੱਲੋਂ ਤਿੱਖੀਆਂ ਅਹਿਮ ਟਿੱਪਣੀਆਂ ਕੀਤੀਆਂ ਗਈਆਂ ਕਿ ਲੋਕਤੰਤਰ ਦਾ ਘਾਣ ਹੈ, ਲੋਕਤੰਤਰ ਦਾ ਮਜ਼ਾਕ ਉਡਾਇਆ ਗਿਆ। ਸੋ ਹੁਣ ਮਾਣਯੋਗ ਸੁਪਰੀਮ ਕੋਰਟ ਵੱਲੋਂ ਡੀਸੀ ਚੰਡੀਗੜ੍ਹ ਤੋਂ ਚੁਣਾਵੀ ਦਸਤਾਵੇਜ਼ ਮੰਗੇ ਗਏ ਨੇ। ਉਹਦੇ ਵਿੱਚ ਚਾਹੇ ਵੀਡੀਓ ਰਿਕਾਰਡਿੰਗ ਕਹਿ ਲਈਏ ਜਾਂ ਬੈਲਟ ਪੇਪਰ, ਉਹ ਸਾਰੇ ਜਿਹੜੇ ਹੈ ਮੰਗੇ ਗਏ ਨੇ। ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਕਿਹਾ ਗਿਆ ਜਿਹੜੇ ਰਜਿਸਟਰਾਰ ਨੂੰ ਸਬਮਿਟ ਕਰਵਾਏ ਜਾਣ। ਸੋ ਹੁਣ ਅਗਲੀ ਤਰੀਕ ਜਿਹੜੀ ਹੈ ਉਹ ਸੋਮਵਾਰ ਪਈ ਹੈ, ਅਗਲੇ ਸੋਮਵਾਰ ਸੁਣਵਾਈ ਹੋਵੇਗੀ ਸੁਪਰੀਮ ਕੋਰਟ ਦੇ ਵਿੱਚ। ਸੋ ਸਾਰਿਆਂ ਦੇ ਜਿਹੜੀ ਹੈ ਨਿਗਾਹ ਹੈ ਉਹ ਇਹਨਾਂ ਮਾਮਲਿਆਂ ਦੇ ਉੱਤੇ, ਇਸ ਸੁਣਵਾਈ ਦੇ ਉੱਤੇ ਟਿਕੀ ਹੋਈ ਹੈ।